ਉਹ ਗੱਲ ਸੁਣ ਕਾਲੂਆ ਯਾਰ, ਤੂੰ ਪਿੰਡ ਦੇ ਸਾਰੇ ਨਿਆਣੇ ਖਰਾਬ ਕਰਨ ਦਾ ਠੇਕਾ ਲਿਆ ਵਾ, ਜਿਹਨੂੰ ਮਰਜ਼ੀ ਮੂੰਹ ਚੁੱਕ ਕੇ ਬਾਲ ਕੇ ਲੈਣਾ ਤੂੰ ਨਾਲ ਹੀ। ਤੂੰ ਉਹਦੇ ਨਾਲ ਚੜਿਆ ਵਾ ਤਾਂ ਤੂੰ ਉਹਦਾ ਤਾਇਆ ਸੌਹਰਾਂ ਵਾ। ਉਹ ਸਕੂਲੋਂ ਤੇਰਾ ਫੋਨ ਆਇਆ ਸੀ ਮੈਡਮਾਂ ਦਾ, ਆਂਦੀ ਬਿਲਕੁਲ ਮਾਂ ਦਾ ਲੈ ਗਿਆ, ਆਉਂਦਾ ਹੁੰਦਾ ਨਹੀਂ ਇਹਨੂੰ ਕੱਖ।
ਕਿਉਂ ਨਹੀਂ ਆਉਂਦਾ? ਤੈਨੂੰ ਕਿਹਨੇ ਕਿਹਾ ਨਹੀਂ ਆਉਂਦਾ ਕੋੜ?
ਚੱਲ ਇਹ ਦੱਸ ਫਿਰ ਹਾਥੀ ਨੂੰ ਇੰਗਲਿਸ਼ ਕੀ ਕਹਿੰਦੇ ਆ?
ਖੋਤਾ।
ਉਹ ਮੋਟੇ ਦਿਮਾਗ ਦਾ ਨਲਾਇਕਾ।
ਜਾ ਭਰਾਵਾ, ਤੈਨੂੰ ਕਿਹਨੇ ਕਿਹਾ ਹਾਥੀ ਨੂੰ ਇੰਗਲਿਸ਼ ਚ ਖੋਤਾ ਕਹਿੰਦੇ ਆ? ਹਾਥੀ ਨੂੰ ਇੰਗਲਿਸ਼ ਚ ਐਲੀਫੈਂਟ ਕਹਿੰਦੇ ਆ।
ਜੇ ਤੈਨੂੰ ਪਤਾ ਸੀ ਤੇ ਤੂੰ ਮੂੰਹ 'ਚ ਦਾਣੇ ਪਾਏ ਸੀ ਪਹਿਲਾਂ, ਤੂੰ ਦੱਸ ਦਿੰਦਾ।
ਚੱਲ ਇਹ ਦੱਸ ਫਿਰ ਕਲਪਨਾ ਚਾਵਲਾ ਚੰਦਰਮਾ ਤੇ ਕਦੋਂ ਗਈ?
ਯਾਰ ਮੈਨੂੰ ਕੀ ਪਤਾ ਕਲਪਨਾ ਚਾਵਲਾ ਕਦੋਂ ਗਈ ਸੀ ਚੰਦਰਮਾ ਤੇ। ਉਹ ਮੇਰੀ ਭੂਆ ਹੀ ਕਹੀ ਉਹਨੂੰ ਟਿਕਟ ਕਰਾ ਕੇ ਦਿੱਤੀ ਸੀ। ਸਾਲਿਆਂ ਨੇ ਖੂਨ ਪੀਤਾ ਵੱਡੇ ਪੜਾਕੂ।
ਸਾਡੀਆਂ ਵੀਡੀਓ ਨੂੰ ਬਹੁਤ ਸਾਰਾ ਪਿਆਰ ਦਿੰਦੇ ਹੋ, ਉਹਦੇ ਵਾਸਤੇ ਦਿਲੋਂ thank you ਹੈ ਜੀ। ਇੱਕ ਛੋਟੀ ਜਿਹੀ ਰਿਕੁਐਸਟ ਹੈ ਜੀ, ਸਾਡੀ ਵੀਡੀਓ ਦੇ ਥੱਲੇ ਲਾਈਕ ਬਹੁਤ ਘੱਟ ਹੁੰਦੇ ਆ, ਕਮੈਂਟ ਬਹੁਤ ਘੱਟ ਹੁੰਦੇ ਆ। ਸਾਨੂੰ ਕਮੈਂਟਾਂ ਦੇ ਵਿੱਚ ਵੱਧ ਤੋਂ ਵੱਧ ਕਮੈਂਟ ਕਰਕੇ ਦੱਸੋ ਕਿ ਸਾਡੀ ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਤੇ ਸਾਨੂੰ ਕਮੈਂਟਾਂ ਦੇ ਵਿੱਚ ਨਾਲ ਦੀ ਨਾਲ ਇਹ ਵੀ ਦੱਸ ਦੇਣਾ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਵਿੱਚ ਕਿਹੜਾ ਕਰੈਕਟਰ ਚਾਹੀਦਾ, ਅਸੀਂ ਫਿਰ ਉਹੀ ਕਰੈਕਟਰ ਤੁਹਾਡੇ ਵਾਸਤੇ ਪਲੇ ਕਰਾਂਗੇ। ਬਾਕੀ ਸਾਡੀ ਆਉਣ ਵਾਲੀ ਵੀਡੀਓ ਨੂੰ ਜਲਦੀ ਵੇਖਣ ਵਾਸਤੇ ਸਾਡੇ YouTube channel subscribe ਕਰਕੇ ਜ਼ਰੂਰ ਰੱਖ ਲੈਣਾ। Thank you.
Welcome to my channel Jodh Gill Vlogs. Please subscribe this channel and press the bell icon.